ਹਾਂਜੀ, welcome ਹੈ ਤੁਹਾਡਾ YouTube channel ਤੇ। ਅੱਜ ਜੋ ਸੂਟ ਲੈ ਕੇ ਆਏ ਆ, ਇਹ ਵੀ ਆਪਾਂ ਸਮਰ ਦੇ ਲੈ ਕੇ ਆਏ ਆ, ਮੈਚਿੰਗ ਸੂਟ ਲੈ ਕੇ ਆਏ। ਗਰਮੀ ਦੇ ਲਈ ਬਹੁਤ ਹੀ ਵਧੀਆ cotton export quality printed suit ਰਹਿਣਗੇ। ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਰਹੇਗਾ 5 ਮੀਟਰ ਨਾਰਮਲ ਪਣੇ ਦਾ। ਮੈਚਿੰਗ ਸੂਟ ਦੇ ਵਿੱਚ ਜੇਕਰ ਤੁਸੀਂ ਨਾਰਮਲ ਪਣੇ ਦਾ ਬਾਈ ਕਰਨਾ, 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ। ਜੇਕਰ ਤੁਸੀਂ ਵੱਡੇ ਪਣੇ ਦਾ ਬਾਈ ਕਰਨਾ ਤਾਂ ਤੁਹਾਨੂੰ ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ ਮਿਲੇਗਾ। ਵੱਡੇ ਪਣੇ ਦੇ ਵਿੱਚ ਜੇ ਮੈਚਿੰਗ ਸੂਟ ਬਾਈ ਕਰਨਾ, 170 ਸ਼ਰਟ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਤਿੰਨ ਸੂਟ ਬਾਈ ਕਰਨੇ ਪੈਣੇ ਨੇ। ਤਿੰਨ ਸੂਟਾਂ ਦਾ ਜੋ ਪ੍ਰਾਈਸ ਆ 1550, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਤਿੰਨ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ ਵਿਦ ਐਡਰੈਸ ਔਰ ਪੇਮੈਂਟ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਤਿੰਨ ਸੂਟ ਲਿਮਟਿਡ ਸਟਾਕ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਮੈਚਿੰਗ ਬਾਈ ਕਰ ਲਓ, ਆਲ ਓਵਰ ਕਰ ਲਓ, ਤੁਹਾਡੀ ਚੁਆਇਸ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ। ਨੈਕਸਟ ਹੈ ਜੀ ਆਪਣੇ ਕੋਲ pure cambric cotton matching suit ਰਹਿਣਗੇ। ਸ਼ਰਟ ਇਸ ਦੇ ਨਾਲ 170 ਵੱਡੇ ਪਣੇ ਦੀ ਰਹੂਗੀ, ਬਾਟਮ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦੇ ਵਿੱਚੋਂ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ, ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ ਰਹੇਗਾ। ਇੱਕ ਸੂਟ ਤੁਹਾਨੂੰ ਇੱਕ 550 ਵਿੱਚ ਪਏਗਾ, ਦੋ ਸੂਟ ਬਾਈ ਕਰੋਗੇ 1000 ਚ ਪੈਣਗੇ। ਜੇਕਰ ਤੁਸੀਂ ਤਿੰਨ ਸੂਟ ਬਾਈ ਕਰੋਗੇ ਤਾਂ 1450, ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਨੈਕਸਟ ਇਹ ਵੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸੂਟ ਰਹਿਣਗੇ। ਸ਼ਰਟ 170 ਵੱਡੇ ਪਣੇ ਦੀ ਰਹੂਗੀ, ਬਾਟਮ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੀ ਰਹੂਗੀ। ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ, ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ ਰਹੂਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 500, ਫ੍ਰੀ ਸ਼ਿਪਿੰਗ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।